Jou tum girivar tou ham mora, jou tum chand tou ham bhaye hae chakora। Madhave tum na toro to ham nahi tore, Tum siou tor kavan siou jore। Rahaao। Jou tum divra tou ham bati, jou tum tirath tou ham jati। Sachi preet ham tum siou jori, Tum siou jor avar sang tori। Jah jah ਜਾਓ ਤਹਾਂ ਤੇਰੀ ਸੇਵਾ, ਤੁਮ ਸੋ ਠਾਕੁਰ ਔਰ ਨ ਦੇਵਾ। ਤੁਮਰੇ ਭਜਨ ਕਟੈ ਜਮ ਫਾਸਾ, ਭਗਤ ਹੇਤ ਗਾਵੇ ਰਵਿਦਾਸਾ।
ਧੰਨ ਧੰਨ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਸਭ ਜੀਵਾਂ ਨੂੰ ਪ੍ਰਭੂ ਨਾਲ ਸੱਚੀ ਪ੍ਰੀਤੀ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ।
jou tum girivar tou ham mora, jou tum chand tou ham bhaye hae chakora।
ਹੇ ਪ੍ਰਭੂ ਜੀ, ਮੇਰੀ ਆਪ ਨਾਲ ਐਸੀ ਅਟੁੱਟ ਪ੍ਰੀਤੀ ਹੈ ਜੈਸੀ ਹਰਿਆਵਲੇ ਪਹਾੜ ਨਾਲ ਮੋਰ ਦੀ ਹੈ। ਮੋਰ ਦੀ ਸਭ ਤੋਂ ਵੱਧ ਪ੍ਰੀਤੀ ਹਰਿਆਵਲੇ ਪਹਾੜ ਨਾਲ ਹੈ। ਇਸ ਕਰਕੇ ਪ੍ਰਭੂ ਜੀ, ਜੇਕਰ ਆਪ ਹਰਿਆਵਲੇ ਪਹਾੜ ਹੋਵੋ ਤਾਂ ਮੈਂ ਉਸ ਤੇ ਰਹਿਣ ਵਾਲਾ ਮੋਰ ਬਣਾ। ਜੋ ਤੁਮ ਚੰਦ ਤੋ ਹਮ ਪੈ ਹੈ ਚਕੋਰਾ। ਚੰਦਰਮਾ ਨਾਲ ਚਕੋਰ ਦੀ ਪ੍ਰੀਤੀ ਸਭ ਤੋਂ ਵੱਧ ਹੈ। ਚੰਦਰਮਾ ਦੇ ਦਰਸ਼ਨਾਂ ਲਈ ਲੋਚਦਾ ਹੈ। ਜਿੰਨਾ ਚਿਰ ਚੰਦਰਮਾ ਦਰਸ਼ਨ ਹੁੰਦੇ ਹਨ, ਉਹ ਨਿਰੰਤਰ ਉਸ ਵੱਲ ਦੇਖਦਾ ਹੈ, ਉਸ ਦੇ ਦਰਸ਼ਨ ਕਰਦਾ ਹੈ। ਜਿਸ ਵੇਲੇ ਚੰਦਰਮਾ ਦਿਖਾਈ ਦਿੰਦਾ ਹੈ, ਚਕੋਰ ਨਿਰੰਤਰ ਉਸ ਦੇ ਦਰਸ਼ਨ ਕਰਦਾ ਹੈ, ਉਸ ਵੱਲ ਦੇਖਦਾ ਰਹਿੰਦਾ ਹੈ। ਭਾਵ ਚਕੋਰ ਦੀ ਸਭ ਤੋਂ ਵੱਧ ਪ੍ਰੀਤੀ ਚੰਦਰਮਾ ਨਾਲ ਹੈ। ਇਸੇ ਪ੍ਰਕਾਰ ਜੇਕਰ ਪ੍ਰਭੂ ਜੀ ਆਪ ਚੰਦਰਮਾ ਹੋਵੋ ਤਾਂ ਮੈਂ ਚਕੋਰ ਬਣਾ। ਭਾਵ ਹਮੇਸ਼ਾ ਆਪ ਦੇ ਦਰਸ਼ਨ ਹੁੰਦੇ ਰਹਿਣ, ਆਪ ਦੀ ਸੰਗਤ ਹੁੰਦੀ ਰਹੇ, ਐਸੀ ਆਪ ਜੀ ਨਾਲ ਮੇਰੀ ਪ੍ਰੀਤੀ ਹੈ।
Madhave tum na ਤੋਰੋ ਤੋ ਹਮ ਨਹੀਂ ਤੋਰੈ, ਤੁਮ ਸਿਉ ਤੋਰ ਕਬਨ ਸਿਉ ਜੋਰੈ। ਰਹਾਉ।
ਹੇ ਪ੍ਰਭੂ ਜੀ, ਮੇਰੀ ਆਪ ਨਾਲ ਐਸੀ ਸੱਚੀ ਪ੍ਰੀਤੀ ਹੈ। Madhave tum na ਤੋਰੋ ਤੋ ਹਮ ਨਹੀਂ ਤੋਰੇ। ਜੇਕਰ ਆਪ ਪ੍ਰੀਤੀ ਨਹੀਂ ਤੋੜੋਗੇ ਤਾਂ ਮੈਂ ਵੀ ਨਹੀਂ ਤੋੜਾਂਗਾ, ਕਿਉਂਕਿ ਤੁਮ ਸਿਉ ਤੋੜ ਕਬਨ ਸਿਉ ਜੋੜੈ। ਮੈਂ ਆਪ ਨਾਲੋਂ ਪ੍ਰੀਤੀ ਤੋੜ ਕੇ ਹੋਰ ਕਿਹਦੇ ਨਾਲ ਜੋੜਾਂਗਾ? ਭਾਵ ਮੈਨੂੰ ਹੋਰ ਇਸ ਸੰਸਾਰ ਵਿੱਚ ਕੋਈ ਦਿਖਾਈ ਨਹੀਂ ਦਿੰਦਾ। ਮੇਰੀ ਕੇਵਲ ਤੇ ਕੇਵਲ ਸੱਚੀ ਪ੍ਰੀਤੀ, ਅਟੁੱਟ ਪ੍ਰੀਤੀ ਆਪ ਜੀ ਨਾਲ ਹੀ ਹੈ।
ਜੋ ਤੁਮ ਦਿਵਰਾ ਤੋ ਹਮ ਬਾਤੀ, ਜੋ ਤੁਮ ਤੀਰਥ ਤੋ ਹਮ ਜਾਤੀ।
ਹੇ ਪ੍ਰਭੂ ਜੀ, ਜਿਵੇਂ ਦੀਵੇ ਔਰ ਬੱਤੀ ਦਾ ਅਟੁੱਟ ਸੰਬੰਧ ਹੈ, ਇਸੇ ਪ੍ਰਕਾਰ ਜੇਕਰ ਆਪ ਦੀਵਾ ਹੋਵੋ ਤਾਂ ਮੈਂ ਇਸ ਦੀਵੇ ਵਿੱਚ ਜਗਣ ਵਾਲੀ ਬੱਤੀ ਬਣਾ, ਹਮੇਸ਼ਾ ਆਪ ਦੀ ਸੰਗਤ ਪ੍ਰਾਪਤ ਹੋਵੇ। ਜੋ ਤੁਮ ਤੀਰਥ ਤੋ ਹਮ ਜਾਤੇ। ਜਿਵੇਂ ਤੀਰਥ ਔਰ ਯਾਤਰੀ ਦਾ ਅਟੁੱਟ ਸੰਬੰਧ ਹੈ, ਭਾਵ ਤੀਰਥ ਤੇ ਜਾਣ ਨਾਲ ਯਾਤਰੀ ਦੀ ਯਾਤਰਾ ਸਫਲ ਹੁੰਦੀ ਹੈ। ਉਸ ਦਾ ਇਹ ਅਟੁੱਟ ਵਿਸ਼ਵਾਸ ਹੈ ਕਿ ਮੈਂ ਜਦੋਂ ਤੀਰਥਾਂ ਦੀ ਯਾਤਰਾ ਕਰਾਂਗਾ ਤਾਂ ਹੀ ਮੇਰਾ ਜੀਵਨ ਸਫਲ ਹੋਣਾ ਹੈ। ਭਾਵ ਉਸ ਯਾਤਰੀ ਦਾ ਤੀਰਥ ਨਾਲ ਗਹਿਰਾ ਸੰਬੰਧ ਹੈ। ਇਸੇ ਪ੍ਰਕਾਰ ਪ੍ਰਭੂ ਜੀ, ਜੈਸੀ ਪ੍ਰੀਤੀ ਤੀਰਥ ਨਾਲ ਯਾਤਰੀ ਦੀ ਹੈ, ਐਸੀ ਪ੍ਰੀਤੀ ਮੇਰੀ ਆਪ ਜੀ ਨਾਲ ਹੈ।
ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ।
ਹੇ ਪ੍ਰਭੂ ਜੀ, ਮੈਨੇ ਸੱਚੀ ਪ੍ਰੀਤੀ ਆਪ ਜੀ ਨਾਲ ਜੋੜੀ ਹੈ ਔਰ ਆਪ ਨਾਲ ਜੋੜ ਕੇ ਹੋਰ ਸਭਨਾਂ ਨਾਲ ਤੋੜ ਲਈ ਹੈ, ਕਿਉਂਕਿ ਆਪ ਤੋਂ ਇਲਾਵਾ ਸਾਰੇ ਸੰਸਾਰ ਦੀ ਪ੍ਰੀਤੀ ਕੱਚੀ ਹੈ, ਸੱਚੀ ਪ੍ਰੀਤੀ ਕੇਵਲ ਆਪ ਦੀ ਹੈ। ਇਸ ਲਈ ਮੈਂ ਹਮੇਸ਼ਾ ਆਪ ਨਾਲ ਪ੍ਰੀਤੀ ਕਰਦਾ ਹਾਂ।
ਜਹ ਜਹ ਜਾਉ ਤਹਾਂ ਤੇਰੀ ਸੇਵਾ, ਤੁਮ ਸੋ ਠਾਕੁਰ ਔਰ ਨ ਦੇਵਾ।
ਹੇ ਪ੍ਰਭੂ ਜੀ, ਜਹ ਜਹ ਜਾਊਂ ਤਹਾਂ ਤੇਰੀ ਸੇਵਾ। ਇਹ ਜੀਵ ਜਿੱਥੇ ਜਿੱਥੇ ਵੀ ਜਾਂਦਾ ਹੈ, ਕੇਵਲ ਆਪ ਦੀ ਸੇਵਾ ਕਰਨ ਨਾਲ ਹੀ ਇਸ ਦਾ ਪਾਰ ਉਤਾਰਾ ਹੁੰਦਾ ਹੈ। ਤੁਮ ਸੋ ਠਾਕੁਰ ਔਰ ਨਾ ਦੇਵਾ, ਕਿਉਂਕਿ ਪ੍ਰਭੂ ਜੀ ਆਪ ਵਰਗਾ ਸ੍ਰੇਸ਼ਟ ਦੇਵ ਹੋਰ ਕੋਈ ਨਹੀਂ ਹੈ। ਆਪ ਇਸ ਸੰਸਾਰ ਵਿੱਚ ਸਭ ਤੋਂ ਮਹਾਨ ਹੋ ਔਰ ਜੀਵ ਕੇਵਲ ਤੇ ਕੇਵਲ ਆਪ ਨਾਲ ਸੱਚੀ ਪ੍ਰੀਤੀ ਕਰਕੇ ਹੀ ਇਸ ਸੰਸਾਰ ਦੇ ਭਵ ਸਾਗਰ ਚੋਂ ਪਾਰ ਹੁੰਦਾ ਹੈ।
ਤੁਮਰੇ ਭਜਨ ਕਟੇ ਜਮ ਫਾਸਾ, ਭਗਤ ਹੇਤ ਗਾਵੇ ਰਵਿਦਾਸਾ।
ਜਗਤ ਗੁਰੂ ਰਵਿਦਾਸ ਮਹਾਰਾਜ ਜੀ ਪ੍ਰਭੂ ਦੇ ਚਰਨਾਂ ਕਮਲਾਂ 'ਚ ਬੇਨਤੀ ਕਰਦੇ ਹਨ ਕਿ ਪ੍ਰਭੂ ਜੀ, ਜੋ ਆਪ ਜੀ ਦਾ ਭਜਨ ਹੈ ਉਹ ਜੰਮਾਂ ਦੀ ਫਾਹੀ ਕੱਟ ਦਿੰਦਾ ਹੈ। ਤੁਮਰੇ ਭਜਨ ਕਟੇ ਜਮ ਫਾਸਾ, ਭਗਤ ਹੇਤ ਗਾਵੇ ਰਵਿਦਾਸਾ। ਪ੍ਰਭੂ ਜੀ, ਆਪ ਜੀ ਦੀ ਭਗਤੀ ਦੇ ਪ੍ਰੇਮ ਕਰਕੇ, ਆਪ ਜੀ ਪ੍ਰੇਮਾ ਭਗਤੀ ਕਰਕੇ ਹੀ ਮੈਂ ਆਪ ਜੀ ਦੇ ਗੁਣ ਗਾਉਂਦਾ ਹਾਂ। ਐਸੀ ਮੇਰੀ ਆਪ ਨਾਲ ਅਟੁੱਟ ਪ੍ਰੀਤੀ ਹੈ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਹਨ, ਕੋਈ ਗਾਵੇ ਕੋ ਸੁਣੇ ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ। ਕੋਈ ਜੀਵ ਸੱਚੇ ਪ੍ਰੇਮ ਨਾਲ ਪਰਮਾਤਮਾ ਦੇ ਗੁਣ ਗਾਵੇ, ਕੋਈ ਜੀਵ ਸੱਚੇ ਪ੍ਰੇਮ ਨਾਲ ਪਰਮਾਤਮਾ ਦੇ ਗੁਣ ਸਰਵਣ ਕਰੇ ਔਰ ਕੋਈ ਜੀਵ ਸੱਚੀ ਉਸ ਪਰਮਾਤਮਾ ਨਾਲ ਪ੍ਰੀਤੀ ਲਾਵੇ, ਇਸ ਗੱਲ ਵਿੱਚ ਕੋਈ ਸ਼ੰਕਾ ਨਹੀਂ ਰਹਿ ਜਾਂਦੀ। ਉਸ ਜੀਵ ਨੂੰ ਜ਼ਰੂਰ ਹੀ ਪਰਮ ਗਤੀ ਦੀ ਪ੍ਰਾਪਤੀ ਹੁੰਦੀ ਹੈ, ਪ੍ਰਭੂ ਦੀ ਪ੍ਰਾਪਤੀ ਹੁੰਦੀ ਹੈ। ਇਹ ਸਾਰਾ ਕੁਝ ਸੱਚੀ ਪ੍ਰੀਤੀ ਕਾਰਨ ਹੀ ਹੁੰਦਾ ਹੈ।